ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ maha shivratri ਹੈ। ਭਗਵਾਨ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਇਸ ਵਾਰ 26 ਫਰਵਰੀ ਬੁੱਧਵਾਰ ਦੇ ਦਿਨ maha shivratri ਦਾ ਦਿਨ ਬਣਿਆ ਹੈ ਜੀ, ਕਿਉਂਕਿ ਇਹ ਬੜਾ ਹੀ ਵੱਡਾ ਦਿਵਿਆ ਮਹਾਦੁਰਲੱਭ ਸੰਜੋਗ ਹੈ, ਸਵਾਰਥ ਸਿੱਧੀ ਯੋਗ ਹੈ, ਸ਼ਿਵ ਯੋਗ ਸਿੱਧੀ ਯੋਗ ਹੈ ਤੇ 12 ਰਾਸ਼ੀਆਂ ਦੇ ਵਿੱਚੋਂ 6 ਰਾਸ਼ੀ ਵਾਲੇ ਹੋ ਜਾਣਗੇ ਜੀ ਕਰੋੜਪਤੀ। ਉਹ ਰਾਸ਼ੀ ਵਾਲੇ ਕਿਹੜੇ-ਕਿਹੜੇ ਹਨ ਜੀ, ਉਹਨਾਂ ਨੂੰ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭੋਲੇਨਾਥ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਭੋਲੇਨਾਥ ਜੀ ਦੇ ਆਸ਼ੀਰਵਾਦ ਨਾਲ ਇਸ ਵਾਰ maha shivratri ਦੇ 12 ਰਾਸ਼ੀਆਂ ਦੇ ਵਿੱਚੋਂ 6 ਰਾਸ਼ੀ ਵਾਲਿਆਂ ਦੀ ਕਹਿ ਲਓ ਕਿ ਕਿਸਮਤ ਚਮਕਣ ਵਾਲੀ ਹੈ। ਖੁਦ ਭਗਵਾਨ ਭੋਲੇਨਾਥ ਹੁਣ ਇਹਨਾਂ 6 ਰਾਸ਼ੀ ਵਾਲਿਆਂ ਦੇ ਜੀਵਨ ਦੇ ਸਾਰੇ ਹੀ ਦੁੱਖ, ਦਰਦ, ਕਸ਼ਟ ਮਿਟਾਉਣ ਵਾਲੇ ਹਨ। ਹੁਣ ਇਹਨਾਂ 6 ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਆਉਣ ਵਾਲੀਆਂ ਹਨ ਜੀ ਬਸ ਖੁਸ਼ੀਆਂ ਹੀ ਖੁਸ਼ੀਆਂ। ਇਹਨਾਂ 6 ਰਾਸ਼ੀ ਵਾਲਿਆਂ ਦਾ ਜੀਵਨ ਹੀ ਬਦਲ ਜਾਵੇਗਾ। ਆਖਿਰ ਇਹ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਜੋ ਕਿ ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਨਾਲ ਇਸ ਵਾਰ 26 ਫਰਵਰੀ ਭਾਵ ਕਿ ਅੱਜ ਦੇ ਦਿਨ maha shivratri ਦੇ ਦਿਨ ਕਰੋੜਪਤੀ ਬਣਨ ਵਾਲੀਆਂ ਹਨ। ਇਹ 6 ਰਾਸ਼ੀ ਵਾਲੇ ਇਸ ਦਿਨ maha shivratri ਦੇ ਦਿਨ ਧਨ ਦੇ ਨਾਲ ਮਾਲਾ ਮਾਲ ਹੋ ਜਾਣਗੇ। ਇਸ ਵੀਡੀਓ ਦੇ ਵਿੱਚ ਉਹਨਾਂ 6 ਰਾਸ਼ੀ ਵਾਲਿਆਂ ਦੇ ਬਾਰੇ ਦੱਸਣ ਵਾਲੇ ਹਾਂ ਜੀ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਹੋ ਸਕਦਾ ਹੈ ਜੀ ਤੁਹਾਡੀ ਵੀ ਰਾਸ਼ੀ ਇਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਇੱਕ ਬਣ ਜਾਵੇ ਤੇ ਤੁਸੀਂ ਵੀ ਧਨ ਨਾਲ ਹੋ ਜਾਓ ਜੀ ਮਾਲਾ ਮਾਲ। ਤੇ ਕਮੈਂਟ ਬਾਕਸ ਦੇ ਵਿੱਚ ਜੈ ਭੋਲੇਨਾਥ ਲਿਖਣਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਉਹਨਾਂ ਦਾ ਸਿੱਧਾ ਹੀ ਆਸ਼ੀਰਵਾਦ ਪ੍ਰਾਪਤ ਹੋ ਜਾਵੇ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਲੋਕ ਹੀ ਜਾਣਦੇ ਹੋ ਕਿ ਫਲਗੁਣ ਮਾਹ ਦੀ ਕ੍ਰਿਸ਼ਨ ਪੱਖ ਦੀ ਚੌਥੀ ਤਿਥੀ ਹਰ ਹਰ ਮਹਾਦੇਵ ਭਗਵਾਨ ਭੋਲੇਨਾਥ ਅਤੇ ਦੇਵੀ ਪਾਰਵਤੀ ਦਾ ਵਿਆਹ ਉਤਸਵ ਮਨਾਇਆ ਜਾਂਦਾ ਹੈ। ਇਸ ਦਿਨ ਅਸੀਂ maha shivratri ਆਖਦੇ ਹਾਂ। ਇਸ ਸਾਲ maha shivratri ਦਾ ਮਹਾਪਵਿੱਤਰ ਦਿਨ ਜਿਹੜਾ ਹੈ 26 ਫਰਵਰੀ ਨੂੰ ਮਨਾਇਆ ਜਾ ਰਿਹਾ ਹੈ। ਇਸ ਦਿਨ ਜੋ ਵੀ ਪੂਰਨ ਸਿੱਧੀ ਦੇ ਨਾਲ ਸ਼ਿਵ ਸ਼ੁਭ ਦੀ ਆਰਾਧਨਾ ਕਰਦੇ ਹਨ ਤੇ ਉਹ ਹਮੇਸ਼ਾ ਹੀ ਚੰਗਾ ਜੀਵਨ ਪਰਮਾਤਮਾ ਕੋਲੋਂ ਲੈ ਲੈਂਦੇ ਹਨ ਤੇ ਉਹਨਾਂ ਨੂੰ ਵੀ ਆਖ ਲਓ ਕਿ ਚੰਗਾ ਜੀਵਨ ਸਾਥੀ ਪ੍ਰਾਪਤ ਵੀ ਹੋ ਜਾਂਦਾ ਹੈ, ਨਾਲ ਹੀ ਨਾਲ ਉਹਨਾਂ ਨੂੰ ਧਨ ਦੀ ਪ੍ਰਾਪਤੀ ਹੋ ਜਾਂਦੀ ਹੈ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਉਹਨਾਂ ਦੀਆਂ ਦੂਰ ਹੋ ਜਾਂਦੀਆਂ ਹਨ। ਇਸ ਦਿਨ ਭਗਵਾਨ ਸ਼ਨੀ ਦੇਵ ਦੀ ਵੀ ਵਿਧੀ ਵਿਧਾਨ ਦੇ ਨਾਲ ਜੇਕਰ ਪੂਜਾ ਕਰ ਲਈ ਜਾਵੇ ਜਾਂ ਵਰਤ ਰੱਖ ਲਿਆ ਜਾਵੇ ਤਾਂ ਇਸ ਦਿਨ ਬ੍ਰਹਮਾ ਮਹੂਰਤ ਦੇ ਵਿੱਚ ਪੂਜਾ ਪਾਠ ਕਰਨ ਦੇ ਨਾਲ ਵੀ ਕਹਿ ਲਓ ਕਿ ਬੜਾ ਹੀ ਵਿਸ਼ੇਸ਼ ਫਲ ਪ੍ਰਾਪਤ ਹੋ ਜਾਂਦਾ ਹੈ। ਜੋ ਵੀ ਤੁਹਾਡੇ ਮਨ ਦੀ ਕੋਈ ਮਨੋਕਾਮਨਾ ਹੋਵੇ ਉਹ ਵੀ ਪੂਰੀ ਹੋ ਜਾਂਦੀ ਹੈ।
ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਇਸ ਵਾਰ maha shivratri ਦੇ ਦਿਨ ਚਾਰ ਸ਼ੁਭ ਮਹਾਸੰਜੋਗ ਬਣਨ ਵਾਲੇ ਹਨ। maha shivratri ਦੇ ਦਿਨ ਸਰਵਣ ਨਕਸ਼ਤਰ ਅਤੇ ਪਰਤ ਯੋਗ ਦਾ ਸੰਜੋਗ ਬਣੇਗਾ। ਇਸ ਦੇ ਇਲਾਵਾ ਸਵਾਰਥ ਸਿੱਧੀ ਯੋਗ ਵੀ ਬਣਦਾ ਹੋਇਆ ਨਜ਼ਰ ਆਵੇਗਾ। ਇਸ ਵਾਰ ਚਾਰ ਸ਼ੁਭ ਸੰਜੋਗ ਦੇ ਵਿੱਚ maha shivratri ਦੀ ਪੂਜਾ ਸ਼ਿਵ ਭਗਤਾਂ ਦੀਆਂ ਹਰ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਵੇਗੀ। ਤੁਹਾਨੂੰ ਦੱਸ ਦਈਏ ਕਿ ਪੰਚਾਂਗ ਦੇ ਅਨੁਸਾਰ ਇਹ ਯੋਗ ਜਿਹੜਾ ਹੈ ਅੱਜ 26 ਫਰਵਰੀ ਨੂੰ ਸ਼ਾਮ 5 ਵਜੇ ਤੱਕ ਰਹੇਗਾ। ਜੋਤਿਸ਼ ਮਾਨਤਾਵਾਂ ਦੇ ਅਨੁਸਾਰ ਸਵਾਰਥ ਸਿੱਧੀ ਯੋਗ ਦੇ ਵਿੱਚ ਤੁਸੀਂ ਜੋ ਵੀ ਕੰਮ ਕਰੋਗੇ, ਉਸ ਕੰਮ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਸਵਾਰਥ ਸਿੱਧੀ ਯੋਗ ਦੇ ਵਿੱਚ maha shivratri ਦੀ ਪੂਜਾ ਤੁਹਾਡੀ ਹਰ ਇੱਕ ਮਨੋਕਾਮਨਾਵਾਂ ਪੂਰੀ ਕਰ ਦੇਵੇਗੀ। ਤੁਹਾਨੂੰ ਦੱਸ ਦਈਏ ਕਿ ਇਹ ਦਿਨ ਸਾਧਨਾ, ਮੰਤਰ ਜਾਪ ਆਦਿ ਲਈ ਬੜਾ ਹੀ ਚੰਗਾ ਮੰਨਿਆ ਜਾਂਦਾ ਹੈ। maha shivratri ਦੇ ਦਿਨ ਬਣਿਆ ਸੰਜੋਗ ਤੁਹਾਡੇ ਲਈ ਸ਼ੁਭ ਫਲ ਪ੍ਰਦਾਨ ਕਰਕੇ ਹੀ ਜਾਵੇਗਾ। maha shivratri ਦੇ ਦਿਨ ਕੀਤੇ ਹੋਏ ਸਾਰੇ ਹੀ ਕੰਮ ਜਿਹੜੇ ਹਨ ਸ਼ੁਭ ਅਤੇ ਸਫਲਤਾ ਹੀ ਦੇਣਗੇ ਤੁਹਾਨੂੰ। ਇਸ ਦਿਨ ਤੁਸੀਂ ਜਿਹੜੀ ਵੀ ਮਨੋਕਾਮਨਾ ਮਨ ਵਿੱਚ ਧਾਰਨ ਕਰ ਲਓਗੇ, ਉਹੀ ਜਿਹੜੀ ਹੈ ਸ਼ਿਵ ਦੀ ਪੂਜਾ ਕਰਨ ਦੇ ਨਾਲ ਤੁਹਾਡੀ ਪੂਰੀ ਹੋ ਜਾਵੇਗੀ। ਦੋਸਤੋ, ਨਾਲ ਦੇ ਨਾਲ ਹੁਣ ਗੱਲ ਕਰ ਲੈਂਦੇ ਹਾਂ ਜੀ ਉਹਨਾਂ 6 ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ, ਜੋ ਕਿ ਇਸ ਵਾਰ maha shivratri ਦੇ ਦਿਨ ਧਨ ਦੇ ਨਾਲ ਮਾਲਾ ਮਾਲ ਹੋ ਜਾਣਗੀਆਂ। ਇਹਨਾਂ 6 ਰਾਸ਼ੀ ਵਾਲਿਆਂ ਦਾ ਭਾਗ ਇਸ ਦਿਨ ਉਦੈ ਹੋ ਜਾਵੇਗਾ। ਇਸ ਵਾਰ maha shivratri ਤੇ ਭਗਵਾਨ ਸ਼ਿਵ ਦੀ ਵਿਸ਼ੇਸ਼ ਕਿਰਪਾ ਹੋਣ ਵਾਲੀ ਹੈ। ਦੋਸਤੋ, ਉਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ maha shivratri ਭਾਵ ਕਿ ਅੱਜ ਦੇ ਦਿਨ ਭਗਵਾਨ ਸ਼ਿਵ ਦੀ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਬਣ ਚੁੱਕੀ ਹੈ, ਜਿਸ ਦੇ ਨਾਲ ਤੁਹਾਨੂੰ ਇਸ ਸਮੇਂ ਵਿੱਚ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਨਾਲ ਹੀ ਨਾਲ ਇਸ ਰਾਸ਼ੀ ਵਾਲਿਆਂ ਨੂੰ ਵਪਾਰ ਦੇ ਵਿੱਚ ਵੀ ਹੁਣ ਦਿਨ ਰਾਤ ਚੌਗਣੀ ਤਰੱਕੀ ਮਿਲ ਜਾਵੇਗੀ। ਜਿਹੜੇ ਲੋਕ ਵੀ ਨੌਕਰੀ ਕਰਦੇ ਹਨ, ਉਹਨਾਂ ਨੂੰ ਵੀ ਆਪਣੇ ਪਦ ਦੇ ਵਿੱਚ ਤਰੱਕੀ ਮਿਲ ਜਾਵੇਗੀ ਤੇ ਨਾਲ ਹੀ ਨਾਲ ਉਹਨਾਂ ਦੀ ਤਨਖਾਹ ਵਿੱਚ ਵਾਧਾ ਹੋਣ ਦੇ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜਿਹੜੇ ਵਿਅਕਤੀ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨਾ ਚਾਹੁੰਦੇ ਹਨ, ਉਹਨਾਂ ਵਿਅਕਤੀਆਂ ਨੂੰ ਵਿਦੇਸ਼ ਵਿੱਚ ਨੌਕਰੀ ਪ੍ਰਾਪਤ ਕਰਨ ਦੀ ਸੰਭਾਵਨਾ ਲਗਾਤਾਰ ਬਣ ਚੁੱਕੀ ਹੈ। ਭਗਵਾਨ ਸ਼ਿਵ ਦੀ ਕਿਰਪਾ ਦੇ ਨਾਲ ਤੁਹਾਡੇ ਮਨ ਦੀਆਂ ਹੁਣ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਤੁਹਾਡੇ ਕਾਰੋਬਾਰ ਵਿੱਚ ਵਾਧਾ ਹੋਵੇਗਾ ਤੇ ਵਪਾਰ ਵਿੱਚ ਵੀ ਮੁਨਾਫਾ ਹੋ ਜਾਵੇਗਾ। ਧਨ ਲਾਭ ਪ੍ਰਾਪਤੀ ਦੇ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੀ ਰਹੇਗਾ। ਇਸ ਲਈ ਮੇਖ ਰਾਸ਼ੀ ਵਾਲਿਓ, ਇਸ ਸਮੇਂ ਦਾ ਭਰਪੂਰ ਲਾਭ ਉਠਾਓ ਤੇ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰ ਲਓ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ।
ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਵਾਰ ਜੋ maha shivratri ਹੈ, ਉਹ ਤੁਹਾਡੇ ਲਈ ਬੜਾ ਹੀ ਸ਼ੁਭ ਪਰਿਣਾਮ ਲੈ ਕੇ ਆਈ ਹੈ। ਭਗਵਾਨ ਮਹਾਦੇਵ ਤੁਹਾਡੇ ਉੱਪਰ ਬਹੁਤ ਜ਼ਿਆਦਾ ਹੀ ਪ੍ਰਸੰਨ ਹੋ ਚੁੱਕੇ ਹਨ। ਇਹ ਸਮਾਂ ਤੁਹਾਡੇ ਲਈ ਬਹੁਤ ਹੀ ਚੰਗਾ ਸਮਾਂ ਸਾਬਿਤ ਹੋ ਜਾਵੇਗਾ। ਮਾਨ ਸਨਮਾਨ ਵਿੱਚ ਵਾਧਾ ਹੋਵੇਗਾ, ਜਿਸ ਦੀ ਵਜ੍ਹਾ ਦੇ ਨਾਲ ਸਮਾਜ ਵੀ ਤੁਹਾਡੀ ਪ੍ਰਸ਼ੰਸਾ ਕਰੇਗਾ। ਨਾਲ ਹੀ ਨਾਲ ਤੁਹਾਨੂੰ ਸ਼ੁਭ ਅਵਸਰ ਵੀ ਪ੍ਰਾਪਤ ਹੋਣਗੇ। ਇਹਨਾਂ ਅਵਸਰਾਂ ਨੂੰ ਪਾ ਕੇ ਤੁਸੀਂ ਧਨ ਦੇ ਲਾਭ ਦੀ ਪ੍ਰਾਪਤੀ ਕਰੋਗੇ ਤੇ ਇਸ ਦੇ ਨਾਲ ਚਾਰਾਂ ਹੀ ਪਾਸਿਆਂ ਤੋਂ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲ ਜਾਣਗੀਆਂ। ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ਨੁਮਾ ਮਾਹੌਲ ਬਣ ਜਾਵੇਗਾ, ਕਾਰੋਬਾਰ ਵਿੱਚ ਵਾਧਾ ਹੋ ਜਾਵੇਗਾ, ਸਮਾਜਿਕ ਖੇਤਰ ਵਿੱਚ ਵੀ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਮਹਾਦੇਵ ਦੀ ਕਿਰਪਾ ਦੇ ਨਾਲ ਅਚਾਨਕ ਧਨ ਲਾਭ ਦੀ ਪ੍ਰਾਪਤੀ ਦੀ ਸੰਭਾਵਨਾ ਹੈ, ਜਿਸ ਨਾਲ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਨਵੇਂ ਵਾਹਨ ਜਾਂ ਫਿਰ ਮਕਾਨ ਖਰੀਦ ਸਕਦੇ ਹੋ ਤੁਸੀਂ। ਇਸ ਸ਼ੁਭ ਸੰਜੋਗ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਸਮਾਂ ਬੜਾ ਹੀ ਬਿਹਤਰ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਡੇ ਤੇ ਖਾਸ ਕਿਰਪਾ ਬਣ ਚੁੱਕੀ ਹੈ। ਮਹਾਦੇਵ ਦੀ ਕਿਰਪਾ ਇਸ ਵਾਰ maha shivratri ਤੇ ਵਿਸ਼ੇਸ਼ ਤੌਰ ਤੇ ਹੀ ਤੁਹਾਡੇ ਤੇ ਬਣੀ ਹੈ। ਇਸ ਸਮੇਂ ਦਾ ਲਾਭ ਉਠਾ ਲਓ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਮਹਾਦੇਵ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਇਸ ਵਾਰ maha shivratri ਤੇ ਤੁਹਾਨੂੰ ਦੱਸ ਦਈਏ ਕਿ ਭਗਵਾਨ ਮਹਾਦੇਵ ਦੀ ਕਿਰਪਾ ਨਾਲ ਕਈ ਸ਼ੁਭ ਸੰਦੇਸ਼ ਤੁਹਾਨੂੰ ਮਿਲਣਗੇ। ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦਾ ਫਲ ਤੁਹਾਨੂੰ ਮਿਲ ਜਾਵੇਗਾ। ਪਹਿਲਾਂ ਤੋਂ ਜ਼ਿਆਦਾ ਆਰਥਿਕ ਸਥਿਤੀ ਬਿਹਤਰ ਹੋ ਜਾਵੇਗੀ। ਰੁਕੇ ਹੋਏ ਕੰਮ ਪੂਰੇ ਹੋਣਗੇ। ਦੋਸਤਾਂ ਨਾਲ ਮੇਲਜੋਲ ਤੁਹਾਡਾ ਵੱਧ ਜਾਵੇਗਾ। ਨਾਲ ਹੀ ਨਾਲ ਪਰਿਵਾਰ ਵੱਲੋਂ ਤੁਹਾਨੂੰ ਪੂਰਾ ਹੀ ਸਹਿਯੋਗ ਮਿਲੇਗਾ। ਤੁਹਾਡੀ ਮਧੁਰ ਬਾਣੀ ਦੀ ਵਜ੍ਹਾ ਨਾਲ ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ। ਭਗਵਾਨ ਸ਼ਿਵ ਦੀ ਕਿਰਪਾ ਇਸ ਰਾਸ਼ੀ ਤੇ ਬਣੀ ਹੋਈ ਹੈ, ਜਿਸ ਦੀ ਵਜ੍ਹਾ ਨਾਲ ਤੁਹਾਨੂੰ ਧਨ ਸੰਬੰਧੀ ਲਾਭ ਹੋਣ ਦੀ ਸੰਭਾਵਨਾ ਹੈ। ਜੋ ਵੀ ਪਰੇਸ਼ਾਨੀਆਂ ਤੁਹਾਨੂੰ ਕਾਫੀ ਸਮੇਂ ਤੋਂ ਆ ਰਹੀਆਂ ਸਨ, ਉਹਨਾਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਜਾਵੇਗਾ ਤੇ ਤੁਹਾਡੇ ਰੁਕੇ ਹੋਏ ਕੰਮ ਸਾਰੇ ਹੀ ਚੱਲ ਪੈਣਗੇ, ਕਿਉਂਕਿ ਮਹਾਦੇਵ ਦੀ ਕਿਰਪਾ ਦੇ ਨਾਲ ਇਹ ਮਹਾਸੰਜੋਗ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਨੌਕਰੀ ਜਿਹੜੇ ਲੋਕ ਕਰਦੇ ਹਨ, ਉਹਨਾਂ ਨੂੰ ਪ੍ਰਮੋਸ਼ਨ ਵੀ ਹੋ ਜਾਵੇਗੀ ਤੇ ਉਹਨਾਂ ਦੀ ਤਨਖਾਹ ਵਿੱਚ ਵਾਧਾ ਵੀ ਹੋ ਜਾਵੇਗਾ। ਇਹ ਸਮਾਂ ਪੂਰਨ ਤੌਰ ਤੇ ਤੁਹਾਡੇ ਪੱਖ ਵਿੱਚ ਹੈ। ਸਮੇਂ ਦਾ ਲਾਭ ਉਠਾਓ ਤੇ ਇਸ ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਹਾਦੇਵ ਦੀ ਕਿਰਪਾ ਨਾਲ ਇਸ ਵਾਰ ਜੋ maha shivratri ਹੈ, ਉਹ ਤੁਹਾਡੇ ਲਈ ਬੜੀ ਸ਼ੁਭ ਹੋ ਜਾਵੇਗੀ। ਤੁਹਾਨੂੰ ਕਹਿ ਦਈਏ ਕਿ ਮਹਾਦੇਵ ਦੀ ਕਿਰਪਾ ਦੇ ਨਾਲ ਕੰਨਿਆ ਰਾਸ਼ੀ ਵਾਲਿਓ, ਤੁਹਾਡੀਆਂ ਹਰ ਪ੍ਰਕਾਰ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ।
ਤੁਹਾਨੂੰ ਨਾ ਕੇਵਲ ਧਨ ਲਾਭ ਹੋਵੇਗਾ, ਬਲਕਿ ਤੁਹਾਡੇ ਵਪਾਰ ਵਿੱਚ ਤਰੱਕੀ ਵੀ ਮਿਲ ਜਾਵੇਗੀ। ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ ਤੇ ਨਾਲ ਹੀ ਨਾਲ ਇਸ ਤੋਂ ਇਲਾਵਾ ਜਿਹੜੇ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਮਿਲਣ ਦੇ ਪੂਰੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਨਾਲ ਹੀ ਨਾਲ ਜਿਹੜੇ ਲੋਕ ਵਿਦੇਸ਼ ਵਿੱਚ ਜਾਣਾ ਚਾਹੁੰਦੇ ਹਨ, ਉਹਨਾਂ ਦਾ ਸੁਪਨਾ ਪੂਰਾ ਹੋ ਜਾਵੇਗਾ, ਕਿਉਂਕਿ ਇਸ ਦੇ ਜੋ ਯੋਗ ਬਣਦੇ ਨਜ਼ਰ ਆ ਰਹੇ ਹਨ। ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ, ਧਨ ਲਾਭ ਦੀ ਪ੍ਰਾਪਤੀ ਹੋਵੇਗੀ। ਜੇਕਰ ਤੁਸੀਂ ਕੋਈ ਨਵਾਂ ਵਾਹਨ ਜਾਂ ਮਕਾਨ ਖਰੀਦਣਾ ਚਾਹੁੰਦੇ ਹੋ, ਉਹ ਵੀ ਖਰੀਦ ਸਕਦੇ ਹੋ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ maha shivratri ਦੇ ਦਿਨ ਤੁਹਾਡੇ ਲਈ ਬੜਾ ਹੀ ਸਮਾਂ ਵਧੀਆ ਹੈ। ਤੁਹਾਡੀ ਮਿਹਨਤ ਦਾ ਤੁਹਾਨੂੰ ਫਲ ਮਿਲਣ ਵਾਲਾ ਹੈ, ਕਿਉਂਕਿ ਮਹਾਦੇਵ ਦੀ ਕਿਰਪਾ ਸਿੰਘ ਰਾਸ਼ੀ ਵਾਲਿਆਂ ਦੇ ਉੱਪਰ ਬਣ ਚੁੱਕੀ ਹੈ। ਉਹ ਤੁਹਾਡੇ ਉੱਪਰ ਬਹੁਤ ਜ਼ਿਆਦਾ ਹੀ ਪ੍ਰਸੰਨ ਹੋ ਚੁੱਕੇ ਹਨ। ਨਾਲ ਹੀ ਨਾਲ ਦੱਸ ਦਈਏ ਕਿ ਸਮਾਜ ਵਿੱਚ ਨਾ ਕੇਵਲ ਮਾਨ ਸਨਮਾਨ ਦੀ ਪ੍ਰਾਪਤੀ ਹੋਵੇਗੀ, ਬਲਕਿ ਤੁਹਾਡੀ ਤਾਰੀਫ ਵੀ ਹੋਵੇਗੀ। ਇਸ ਤੋਂ ਇਲਾਵਾ ਤੁਹਾਨੂੰ ਨਵੇਂ-ਨਵੇਂ ਅਵਸਰ ਪ੍ਰਾਪਤ ਹੋ ਜਾਣਗੇ, ਜਿਸ ਦੇ ਨਾਲ ਤੁਹਾਡੇ ਜੀਵਨ ਵਿੱਚ ਪੂਰਾ ਹੀ ਰੂਪ ਬਦਲ ਜਾਵੇਗਾ। ਤੁਹਾਨੂੰ ਕਾਫੀ ਧਨ ਲਾਭ ਵੀ ਹੋਵੇਗਾ, ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਦੂਜੇ ਪਾਸੇ ਤੁਹਾਡੇ ਵਪਾਰ ਵਿੱਚ ਵਾਧਾ ਹੋ ਜਾਵੇਗਾ। ਕਹਿਣਾ ਗਲਤ ਨਹੀਂ ਹੋਵੇਗਾ ਕਿ ਦੇਵਾਂ ਦੇ ਦੇਵ ਮਹਾਦੇਵ ਦੀ ਕਿਰਪਾ ਦੇ ਨਾਲ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਵੀ ਤੁਹਾਡੇ ਤੇ ਬਣ ਚੁੱਕੀ ਹੈ, ਜੋ ਤੁਹਾਡੇ ਲਈ ਸ਼ੁਭ ਪਰਿਣਾਮ ਲੈ ਕੇ ਆਵੇਗੀ। ਤੁਹਾਨੂੰ ਚਾਰਾਂ ਹੀ ਪਾਸਿਆਂ ਤੋਂ ਲਾਭ ਹੋਵੇਗਾ। ਇਸ ਰਾਸ਼ੀ ਦੇ ਜਿਹੜੇ ਵਿਦਿਆਰਥੀ ਵਰਗ ਨਾਲ ਸੰਬੰਧ ਰੱਖਦੇ ਹਨ, ਉਹਨਾਂ ਲਈ ਸਮਾਂ ਚੰਗਾ ਹੋਵੇਗਾ। ਨਾਲ ਹੀ ਨਾਲ ਸੰਤਾਨ ਦੀ ਪ੍ਰਾਪਤੀ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਸਿੰਘ ਰਾਸ਼ੀ ਵਾਲਿਓ, ਤੁਹਾਡੇ ਲਈ ਇਸ ਵਾਰ maha shivratri ਜਿਹੜੀ ਹੈ ਸ਼ੁਭ ਯੋਗ ਲੈ ਕੇ ਆਈ ਹੈ। ਧਨ ਲਾਭ ਦੀ ਪ੍ਰਾਪਤੀ ਹੋਵੇਗੀ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਮਿਲ ਜਾਣਗੀਆਂ। ਇਸ ਲਈ ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਤੁਹਾਡੇ ਜੀਵਨ ਦੇ ਸਾਰੇ ਹੀ ਦੁੱਖ ਕਸ਼ਟ ਹੁਣ ਮਿਟਣ ਵਾਲੇ ਹਨ। ਭਗਵਾਨ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਵਿੱਚ ਹੁਣ ਤੁਹਾਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲ ਜਾਣਗੀਆਂ। ਇਸ ਵਾਰ maha shivratri ਤੇ ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਮਿਲਣ ਵਾਲਾ ਹੈ। ਤੁਹਾਡੇ ਰੁਕੇ ਹੋਏ ਕੰਮ ਸਾਰੇ ਹੀ ਸਫਲਤਾਪੂਰਵਕ ਪੂਰੇ ਹੋ ਜਾਣਗੇ। ਦੋਸਤਾਂ ਤੇ ਪਰਿਵਾਰ ਦਾ ਵੀ ਭਰਪੂਰ ਸਹਿਯੋਗ ਮਿਲੇਗਾ। ਭਗਵਾਨ ਸ਼ਿਵ ਭਗਵਾਨ ਦੀ ਅਸੀਮ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ, ਜਿਸ ਦੀ ਵਜ੍ਹਾ ਨਾਲ ਧਨ ਸੰਬੰਧੀ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਣਗੀਆਂ। ਤਨਖਾਹ ਵਿੱਚ ਵਾਧਾ ਹੋ ਜਾਵੇਗਾ, ਕੋਈ ਖੁਸ਼ਖਬਰੀ ਵੱਡੀ ਹੀ ਤੁਹਾਨੂੰ ਮਿਲ ਜਾਵੇਗੀ। ਸੋ ਦੋਸਤੋ, ਇਹ ਸਨ ਜੀ ਉਹ 6 ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੇ ਉੱਪਰ ਭਗਵਾਨ ਸ਼ਿਵ ਦੀ ਕਿਰਪਾ ਬਣ ਚੁੱਕੀ ਹੈ। ਇਹ ਧਨ ਦੇ ਨਾਲ ਮਾਲਾ ਮਾਲ ਹੋ ਜਾਣਗੀਆਂ ਤੇ ਇਹਨਾਂ ਦੇ ਜੀਵਨ ਵਿੱਚ ਮਿਲਣ ਵਾਲੀਆਂ ਹਨ ਜੀ ਇਹਨਾਂ ਨੂੰ ਬਸ ਖੁਸ਼ੀਆਂ ਹੀ ਖੁਸ਼ੀਆਂ। ਧੰਨਵਾਦ।